ਕਿ ਇਹਨਾਂ ਬੇਜ਼ੁਬਾਨਾਂ ਦੇ ਸਿਰ ਤੇ ਟੈਕਸ ਬਟੋਰ ਕੇ ਸਰਕਾਰਾਂ ਮਾਣਦੀਆਂ ਸੁੱਖ ਦੋਸਤੋ। ਦੱਸੋ ਹੁਣ ਇਹ ਫੱਟੜ ਬੇਜ਼ੁਬਾਨ ਬੇਸਹਾਰਾ ਕਿਸ ਨੂੰ ਦੱਸਣ ਆਪਣਾ ਦੁੱਖ ਦੋਸਤੋ, ਕਿਸ ਨੂੰ ਦੱਸਣ ਆਪਣਾ ਦੁੱਖ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਦੇ ਪੁਲ ਦੇ ਉੱਤੇ ਮੌਜੂਦ ਹਾਂ ਔਰ ਇੱਥੇ ਇੱਕ ਹਾਦਸਾ ਹੁੰਦਾ, ਵੱਡਾ ਹਾਦਸਾ ਹੁੰਦਾ ਆ। ਤੁਸੀਂ ਦੇਖ ਸਕਦੇ ਹੋ ਇੱਕ ਬੇਸਹਾਰਾ ਗਊ ਹੈ। ਹਾਲਾਂਕਿ ਪਹਿਲਾਂ ਬੇਸਹਾਰਾ ਨਹੀਂ ਸੀ, ਜਿੰਨੀ ਦੇਰ ਤੱਕ ਇਹ ਦੁੱਧ ਦਿੰਦੀ ਸੀ ਉਨੀ ਦੇਰ ਤੱਕ ਬੇਸਹਾਰਾ ਨਹੀਂ ਸੀ। ਇਹਦੇ ਟੈਗ ਵੀ ਲੱਗਾ ਹੋਇਆ, ਦੱਸਿਆ ਜਾ ਰਿਹਾ ਕਿ ਇਹਦੀ ਇੰਸ਼ੋਰੈਂਸ ਵੀ ਹੋਈ ਹੋਈ ਹੈ, ਲੇਕਿਨ ਹੁਣ ਇਹਨੂੰ ਧੱਕੇ ਖਾਣ ਲਈ, ਦਰਬਦਰ ਦੀਆਂ ਠੋਕਰਾਂ ਖਾਣ ਲਈ ਛੱਡ ਦਿੱਤਾ ਗਿਆ, ਰਾਹ ਛੱਡ ਦਿੱਤਾ ਗਿਆ। ਆ ਅੱਖ ਦਿਖਾਈ ਜਰਾ, ਆ ਅੱਖ ਦੇਖੋ ਤੁਸੀਂ ਕਿੰਨੀ ਬੁਰੀ ਤਰ੍ਹਾਂ ਸੁੱਜੀ ਹੋਈ ਹੈ ਔਰ ਲੱਤ ਤੇ ਜਿਹੜੀ ਹੈ ਕਾਫੀ ਸੱਟ ਹੈ। ਜਿਹੜੀ ਇਹ ਗਊ ਹੈ ਸੱਟ ਮਹਿਸੂਸ ਕਰਦੀ ਹੈ, ਬਾਰ-ਬਾਰ ਲੱਤ ਨੂੰ ਹਿਲਾਉਂਦੀ ਹੈ, ਜਿਵੇਂ ਇੱਕ ਬੇਬਸ ਛੋਟਾ ਬੱਚਾ ਸੱਟ ਲੱਗਣ ਤੋਂ ਬਾਅਦ ਆਪਣੇ ਹੱਥ ਪੈਰ ਹਿਲਾਉਂਦਾ ਹੈ। ਪਰ ਆਹ ਨੌਜਵਾਨ ਇੱਥੇ ਮੌਕੇ ਤੇ ਮੌਜੂਦ ਆ, ਇਹਨਾਂ ਦੇ ਦਿਲ ਵਿੱਚ ਦਰਦ ਹੈ। ਲਗਾਤਾਰ ਇਹ ਗਊਆਂ ਦੀ ਰਖਵਾਲੀ ਲਈ ਕੰਮ ਕਰ ਰਹੇ ਆ ਔਰ ਅੱਜ ਵੀ ਇਸ ਗਊ ਨੂੰ ਬਚਾਉਣ ਲਈ ਇਹਨਾਂ ਨੇ ਉਪਰਾਲਾ ਕੀਤਾ, ਡਾਕਟਰ ਨੂੰ ਵੀ ਬੁਲਾਇਆ। ਪੂਰੀ ਜਾਣਕਾਰੀ ਅਸੀਂ ਕਰਨ ਤੇ ਉਹਨਾਂ ਦੇ ਸਾਥੀਆਂ ਤੋਂ ਲਵਾਂਗੇ। ਲੇਕਿਨ ਵੱਡਾ ਸਵਾਲ ਇਹੀ ਹੈ, ਜਦ ਇਹਨਾਂ ਦੇ ਨਾਮ ਤੇ ਸਰਕਾਰਾਂ ਟੈਕਸ ਲੈਂਦੀਆਂ, ਵਾਧੂ ਟੈਕਸ ਲਿਆ ਜਾਂਦਾ ਕਿ ਇਹਨਾਂ ਨੂੰ ਚਾਰਾ ਪਾਉਣਾ, ਇਹਨਾਂ ਦੀ ਦੇਖ ਰੇਖ ਕਰਨੀ ਹੈ, ਤਾਂ ਸਿਰਫ ਦੇਖ ਰੇਖ ਉਹਨਾਂ ਗਊਆਂ ਦੀ ਹੁੰਦੀ ਹੈ ਜਿਹੜੀਆਂ ਦੁੱਧ ਦਿੰਦੀਆਂ। ਜਿਹੜੀਆਂ ਦੁੱਧ ਨਹੀਂ ਦਿੰਦੀਆਂ ਉਹਨਾਂ ਨੂੰ ਸੜਕਾਂ ਤੇ ਠੋਕਰਾਂ ਖਾਣ ਲਈ ਛੱਡ ਦਿੱਤਾ ਜਾਂਦਾ, ਐਕਸੀਡੈਂਟ ਵਾਸਤੇ ਛੱਡ ਦਿੱਤਾ ਜਾਂਦਾ, ਤਾਂ ਜੋ ਲੋਕਾਂ ਦੇ ਘਰ ਉਜੜਨ। ਮੈਂ ਇਹ ਗੱਲ ਇੰਨੀ ਸਖਤੀ ਨਾਲ ਤਾਂ ਕਰ ਰਿਹਾ ਕਿਉਂਕਿ ਸਰਕਾਰਾਂ ਪਿਛਲੇ ਕਈ ਸਾਲਾਂ ਤੋਂ ਸਿਰਫ ਇਹਨਾਂ ਨੂੰ ਵਰਤ ਰਹੀਆਂ, ਨਾਮ ਤੇ ਟੈਕਸ ਲਿਆ ਜਾ ਰਿਹਾ, ਲੇਕਿਨ ਇਹਨਾਂ ਨੂੰ ਰਾਹਤ ਸਹੂਲਤ ਕੋਈ ਨਹੀਂ ਹੈ। ਕਰਨ, ਅੱਜ ਦੀ ਜਿਹੜੀ ਘਟਨਾ ਹੋਈ ਹੈ ਇਹਨੂੰ ਸਮਝਾਓ, ਤੁਹਾਨੂੰ ਕਿਵੇਂ ਪਤਾ ਲੱਗਦਾ ਤੇ ਐਕਸੀਡੈਂਟ ਕਿਵੇਂ ਹੁੰਦਾ ਹੈ?
ਭਾਜੀ, ਮੈਂ ਤਾਂ ਅਸਲ 'ਚ ਟਾਟਾ ਏਜੰਸੀ 'ਚ ਕੰਮ ਕਰਦਾ ਜੀ। ਮੈਂ ਗੱਡੀ ਦੀ ਟਰਾਈ ਦਵਾਉਣ ਗਿਆ ਸੀ ਸਫਾਰੀ ਦੀ, ਹਿਉਂ ਪਿੰਡ ਬੰਗਿਆਂ, ਤੇ ਮੈਨੂੰ ਇੱਥੋਂ ਵੀਰ ਦਾ ਫੋਨ ਆਇਆ ਵੀ ਉਹਨਾਂ ਨੇ ਕਿਸੇ ਨਾਲ ਨੰਬਰ ਦਿੱਤਾ ਹੋਣਾ ਮੇਰਾ, ਤੇ ਉਹਨਾਂ ਦਾ ਫੋਨ ਆਇਆ ਵੀ ਭਾਜੀ ਇੱਦਾਂ ਤੁਸੀਂ ਕਰਦੇ ਹੋ ਵੀ ਇੱਥੇ ਕੋਈ ਸੱਟ ਮਾਰ ਕੇ ਗਊ ਦੀ ਕਾਦੀ ਤੜਪਦੀ ਵੀ।
ਸੇਵਾ ਕਰਦੇ ਹੋ।
ਪਹਿਲਾਂ ਤਾਂ ਭਾਜੀ ਉਹ ਕਹਿੰਦੇ ਸੀ ਮਰ ਗਈ ਵੀ, ਮਰ ਗਈ ਵੀ।
ਡਿੱਗੀ ਹੋਈ ਸੀ, ਡਿੱਗੀ, ਓਕੇ।
ਉਹ ਜਦੋਂ ਮੁੰਡਿਆਂ ਨੇ ਦੇਖਿਆ, ਇਹਨਾਂ ਨੇ ਕਹਿੰਦੇ ਅੱਖਾਂ ਝਮਕਦੀ ਜਿੰਦੀ ਆ, ਸਾਡੇ ਮੂਹਰੇ ਹੁਣ ਖੜੀ ਵੀ ਹੋ ਚੁੱਕੀ ਹੈ। ਭਾਜੀ, ਇਹ ਵਿਚਾਰਾ ਬਹੁਤ ਬੁਰਾ ਹਾਲ ਹੈ। ਮੈਂ ਤਾਂ ਅਪੀਲ ਇਹ ਕਰਨਾ ਚਾਹੁੰਦਾ ਆ, ਹੁਣ ਆਪਣੇ ਪੁਲਿਸ ਵਾਲੇ ਵੀ ਕੀ ਕਰਦੇ ਭਾਜੀ, ਨੰਬਰ ਪਲੇਟਾਂ ਦੇਖ ਕੇ ਚਲਾਨ ਕੱਟ ਦਿੰਦੇ ਆ। ਹੁਣ ਤਾਂ ਆਨਲਾਈਨ ਸਿਸਟਮ, ਕਿਸੇ ਨਾਲ ਗੱਲ ਵੀ ਨਹੀਂ ਕਰਦੇ, ਕਈ ਬੰਦਾ ਬੇਕਸੂਰ ਹੁੰਦਾ। ਹੁਣ ਭਾਜੀ ਜਿੱਦਾਂ, ਹਾਂਜੀ ਹਾਂਜੀ, ਹੁਣ ਜਦੋਂ ਉਹ ਚਲਾਨ ਕਰਦੇ ਭਾਜੀ, ਇਹਨਾਂ ਤੋਂ ਵੀ ਚਲਾਨ ਹੋਣਾ ਚਾਹੀਦਾ, ਤਾਂ ਜੋ ਇਹਨਾਂ ਦੇ ਜਿਹੜੇ ਬੰਦੇ ਇਹਨਾਂ ਤੋਂ ਫਾਇਦਾ ਲੈ ਕੇ ਛੱਡ ਦਿੰਦੇ ਆ, ਇਹਨਾਂ ਦੇ ਦੁੱਧ, ਇਹਨਾਂ ਦੇ ਨਿਆਣਿਆਂ ਦਾ ਦੁੱਧ ਵੇਚ ਕੇ ਆਪਣੇ ਨਿਆਣੇ ਪਾਲ ਲੈਂਦੇ ਆ।
ਕੈਮਰੇ ਤੇ ਚਲਾਨ ਹੋ ਜਾਂਦਾ ਹੁਣ।
ਘੱਟੋ ਘੱਟ ਭਾਜੀ ਮਰਦੇ ਸਾਹ ਤੱਕ ਇਹਨਾਂ ਨੂੰ 20 ਰੁਪਏ ਦੀ ਤੂੜੀ ਪਾ ਦਿਆ ਕਰੋ, ਅੰਨਾ ਤਾਂ ਕਰੇ ਸਕਦੇ ਲੋਕ। ਮੈਂ ਇਹ ਚਾਹੁੰਦਾ।
ਅੱਛਾ, ਕਿਲੋ ਦੁੱਧ ਕਿੰਨੇ ਦਾ?
ਕਿਲੋ ਦੁੱਧ ਭਾਜੀ ਅੱਜ ਕੱਲ 50-60 ਰੁਪਏ ਨੂੰ ਵੇਚਦੇ ਲੋਕ।
ਤੇ ਮੰਨ ਕੇ ਚੱਲਦੇ 50 ਦਾ ਵੀ ਆ, ਤਾਂ ਜੇ ਇੱਕ ਗਊ 5 ਕਿਲੋ ਵੀ ਦਿੰਦੀ ਆ, ਇੱਕ ਟਾਈਮ ਦਾ 250 ਰੁਪਏ ਦਾ ਦਿੰਦੀ ਆ ਨਾ, ਦਿਹਾੜੀ ਦਾ 500 ਰੁਪਏ ਤੁਹਾਨੂੰ ਦਿੰਦੀ ਆ ਔਰ ਕਈ ਸਾਲਾਂ ਤੱਕ ਦਿੰਦੀ ਹੈ।
250 ਹੋ ਗਿਆ ਭਾਜੀ। ਦਿੰਦੀ ਹੈ ਭਾਜੀ। ਭਾਜੀ ਉਹ 'ਚੋਂ 100 ਰੁਪਏ ਦੇ ਪੱਠੇ ਪਾ ਦੇਣ, ਮੈਂ ਕਹਿੰਦਾ ਤਾਂ ਨਹੀਂ ਮੁੱਕਦੇ, ਉਹ ਨਹੀਂ ਮੁੱਕਦੇ। ਪਰ ਲੋਕ ਜਿਹੜੇ ਨੇ ਆਪਣੇ ਭਾਜੀ ਬੇਜ਼ਮੀਰੇ ਆ। ਤੁਸੀਂ, ਮੈਂ ਤਾਂ ਇਹ ਕਹਿੰਦਾ ਜਿੱਦਾਂ ਹੁਣ ਟੈਗ ਆ, ਟੈਗਾਂ ਤੋਂ ਫੜ ਹੋਣੇ ਚਾਹੀਦੇ ਲੋਕ, ਇਹ ਇਦਾਂ ਦੇ ਲੋਕ ਜਿਹੜੇ ਆ।
ਮਤਲਬ ਆਪਾਂ ਗੱਲ ਸਮਝੀਏ ਕਿ ਪ੍ਰਸ਼ਾਸਨ ਇਹ ਹੁਣ ਜਦ ਕੈਮਰੇ ਲਾ ਲੈਂਦਾ, ਗੱਡੀਆਂ 'ਚ ਬੈਠੇ ਵੀ ਪਤਾ ਲੱਗਦਾ ਬੈਲਟ ਲਾਈ ਕਿ ਨਹੀਂ ਲਾਈ।
ਹਾਂਜੀ ਹਾਂਜੀ ਸਭ ਕੁਝ ਭਾਜੀ, ਸਭ ਕੁਝ ਪਤਾ ਲੱਗ ਜਾਂਦਾ, ਸਭ ਕੁਝ। ਤੁਸੀਂ ਘਰ ਬੈਠੇ ਹੋ।
ਤਾਂ ਫਿਰ ਆਹ ਟੈਗ ਕਿਉਂ ਨਹੀਂ ਆਉਂਦੇ ਉਸ ਕੈਮਰੇ 'ਚ?
ਸਿਸਟਮ ਤਾਂ ਭਾਜੀ ਇਹੀ ਵੀ ਸਰਕਾਰਾਂ ਹੀ ਰਲੀਆਂ ਆ, ਇਹੀ ਗੱਲ ਆ। ਹੁਣ ਗਊਆਂ ਦੀ ਸਪਲਾਈ ਕਿੰਨੇ ਹਾਈ ਲੈਵਲ ਤੇ ਹੁੰਦੀ ਪਈ ਆ, ਆਪਣੇ ਰਾਹੋਂ ਤੋਂ ਹੁੰਦੀ ਪਈ ਆ, ਜਲੰਧਰੋਂ ਹੁੰਦੀ, ਹਰ ਪਾਸੇ ਹੁੰਦੀ ਆ।
ਹੋ ਹਾਂ,
ਉਹ ਆਪਣੇ ਲੋਕ ਹੀ ਕਰਦੇ।
ਹੁਣ ਆਪਾਂ
ਹੁਣ ਕਈ ਵੀਰਾਂ ਦੇ ਸਵਾਲ ਹੁੰਦੇ ਵੀ ਹਿੰਦੂਆਂ ਦੇ ਹੀ ਆ ਉਹ ਬੁੱਚੜਖਾਨੇ। ਭਾਜੀ ਮੈਂ ਤੁਹਾਨੂੰ ਉਹੀ ਕਹਿੰਦਾ, ਧਰਮ ਹਰੇਕ 'ਚ ਬੰਦੇ ਮਾੜੇ ਹੁੰਦੇ, ਪਰ ਮੈਂ ਕਹਿੰਦਾ ਸਾਡੇ ਵਾਲਿਆਂ 'ਚ ਜ਼ਿਆਦਾ ਹੀ ਮਾੜੇ ਆ।
ਚਲੋ ਆਪਾਂ ਹੁਣ ਗੱਲ ਕਰਨਾ ਚਾਹੁੰਦੇ ਇੱਥੇ ਆਪਾਂ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ, ਤੁਹਾਨੂੰ ਉਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ।
ਹੋ ਗਿਆ ਭਾਜੀ।
ਕਈ ਅਫਸਰਾਂ ਦੀਆਂ ਗੱਡੀਆਂ ਲੰਘੀਆਂ, ਕੋਈ ਰੁਕਦਾ?
ਭਾਜੀ ਡਿਪਟੀ ਲੰਘ ਗਏ, ਐਮਐਲਏ ਲੰਘ ਗਏ ਆ, ਜਿਹੜੇ ਚੰਡੀਗੜ੍ਹ ਤੋਂ ਆਉਂਦੇ ਆ ਬੜੇ ਬੜੇ ਅਫਸਰ, 160 ਦੀਆਂ ਜਿਪਸੀਆਂ ਤੱਕ ਲੰਘ ਗਈਆਂ, ਦੇਖ ਦੇਖ ਕੇ ਮੂੰਹ ਫੇਰ ਕੇ ਲੰਘ ਗਏ।
ਗੱਡੀਆਂ ਲੰਘ ਚੁੱਕੀਆਂ ਦੇਖ ਦੇਖ ਕੇ।
ਉੱਦਾਂ ਜੇ ਵੋਟਾਂ ਵੇਲੇ ਹੋਵੇ ਤਾਂ ਫੇਰ ਇਹਨਾਂ ਨੂੰ ਗਊ ਮਾਤਾ ਯਾਦ ਆ ਜਾਂਦੀ ਭਾਜੀ, ਉੱਦਾਂ ਨਹੀਂ।
ਫਿਰ ਵੀਡੀਓ ਕੰਟੈਂਟ ਬਣਾਉਂਦੇ ਆ।
ਫੇਰ ਭਾਜੀ ਪੂਰੀ ਸੇਵਾ ਕਰਦੇ ਆ, ਫੇਰ ਪੱਠੇ ਪਾ ਪਾ ਕੇ ਕੱਲੀ ਕੱਲੀ ਚੀਜ਼ ਦਿਖਾਲਦੇ ਆ, ਮੁੜ ਕੇ ਕੋਈ ਨਹੀਂ ਪੁੱਛਦਾ।
ਹਾਂ, ਫਿਰ ਕਹਿੰਦੇ ਜੀ ਫਲਾਨਾ ਮੰਤਰੀ ਸਾਹਿਬ ਨੇ ਗਊ ਨੂੰ ਆਪਣੀ ਗੱਡੀ 'ਚ ਪਹੁੰਚਾਇਆ।
ਉਹ ਤਾਂ ਭਾਜੀ ਵੀ ਬਹਾਨਾ ਹੁੰਦਾ, ਤੁਹਾਨੂੰ ਪਤਾ ਹੀ ਹੈ ਸਿਸਟਮ ਭਾਜੀ ਇਹਨਾਂ ਦਾ। ਇਹਨਾਂ ਨੂੰ ਵੋਟਾਂ ਨਾਲ ਮਤਲਬ ਆ ਭਾਜੀ, ਇਹਨਾਂ ਨਾਲ ਬੇਜ਼ਬਾਨਾਂ ਥੋੜੀ।
ਹੁਣ ਤੁਹਾਨੂੰ ਜਦੋਂ ਪਤਾ ਲੱਗਾ ਕਿ ਗਊ ਇੰਜਰਡ ਹੈ, ਹੇਠਾਂ ਡਿੱਗੀ ਹੈ ਕਿ ਸ਼ਾਇਦ ਮਰ ਗਈ, ਫਿਰ ਤੁਸੀਂ ਸਾਰੇ ਆਪਣੇ ਦੋਸਤਾਂ ਨੂੰ ਬੁਲਾਇਆ, ਇੱਥੇ ਪਹੁੰਚੇ ਹੋ।
ਹਾਂ ਭਾਜੀ, ਮੁੰਡੇ ਆਪਣੇ ਸਾਰੇ ਟਾਹਲੀ ਸਾਹਿਬ ਵਾਲੇ ਆ ਜੀ, ਇਹ ਸੇਵਾ ਕਰਦੇ, ਬਾਬੇ ਦਾ ਮੇਲਾ ਆ ਅੱਗੇ। ਤੇ ਚਲੋ ਵੀਰ ਅੱਧੇ ਅੱਧੇ ਹੀ ਹਾਕ ਤੇ ਨੱਠੇ ਆਂਦੇ ਆ ਭਾਜੀ। ਸਾਨੂੰ ਤੇ ਥੋੜਾ ਸਾਨੂੰ ਧਰਮ ਪ੍ਰਤੀ ਹੈਗਾ ਆ ਵੀ ਬੇਜ਼ਬਾਨ ਆ ਭਾਜੀ। ਹੁਣ ਸਾਡੇ ਵਰਗੇ ਸੱਟ ਲੱਗੇ, ਬਹੁਤ ਤੜਪਦੀ।
ਦੇਖੋ ਤੜਫਦੀ ਕਿੱਦਾਂ ਪਈ ਨਾ।
ਹੁਣ ਭਾਜੀ ਸਾਡੇ ਵਰਗੇ ਦੇ ਸੱਟ ਲੱਗੇ, ਨੱਠ ਕੇ ਝੱਟ ਚੱਲ ਜਾਈਦਾ ਹਸਪਤਾਲ। ਹੁਣ ਇਹਨਾਂ ਨੇ ਵਿਚਾਰਿਆਂ ਨੇ ਕਿਹਨਾਂ ਮੂਹਰੇ ਗੁਹਾਰ ਲਾਣੀ, ਮੈਨੂੰ ਦੱਸੋ।
ਫਿਰ ਤੁਸੀਂ ਡਾਕਟਰ ਨੂੰ ਬੁਲਾਇਆ?
ਡਾਕਟਰ ਨੂੰ ਬੁਲਾਇਆ ਭਾਜੀ, ਲੰਗੜੋਏ ਡਾਕਟਰ ਵਾ ਡਿਸਪੈਂਸਰੀ 'ਚ ਤੇ ਹਾਂਜੀ, ਉਹ ਟੀਕੇ ਵਗੈਰਾ ਲਾ ਕੇ ਗਏ, ਇਲਾਜ ਕਰਾ ਕੇ ਗਏ।
ਆਏ ਇੱਥੇ?
ਤੇ ਪਰ ਸਾਨੂੰ ਭਾਜੀ ਪਤਾ ਕਿੱਦਾਂ, ਹੁਣ ਅਸੀਂ ਵੀ ਇਲਾਜ ਕਰਾ ਕੇ ਇੱਥੇ ਛੱਡ ਦਾਂਗੇ, ਸਾਡੇ ਕੋਲ ਵੀ ਕੋਈ ਪ੍ਰਬੰਧ ਨਹੀਂ ਹੁਣ।
ਨਹੀਂ, ਪਰ ਜਿਵੇਂ ਹੁਣ ਉਹਦੇ ਕੋਲ ਖੜਿਆ ਵੀ ਨਹੀਂ ਜਾ ਰਿਹਾ, ਬੇਬਸ ਬੱਚੇ ਵਾਂਗਰੋਂ ਤੜਫਦੀ ਪਈ ਆ,
ਭਾਜੀ ਤੜਪਦੀ ਪਈ ਆ, ਬੇਜ਼ਬਾਨ ਆ ਭਾਜੀ, ਬੇਜ਼ਬਾਨ ਆ। ਸੀਸਾਂ ਕਿੱਥੇ ਵੱਧ ਸੀਸਾਂ ਦਿੰਦੀ ਹੋਊਗੀ, ਤੁਸੀਂ ਦੇਖੋ ਲੋਕਾਂ ਦੇ ਹਾਲ।
ਫਿਰ ਹੁਣ ਇਹਨੂੰ ਕਿੱਥੇ ਛੱਡੋਗੇ?
ਭਾਜੀ ਉਹੀ ਹੱਲ ਕਰਦੇ, ਜਿਆਦਾ ਸਾਡਾ ਕੋਈ ਸਾਥ ਦੇਵੇ ਭਾਜੀ, ਜਾਂ ਸਾਨੂੰ ਕੋਈ ਇਦਾਂ ਦੀ ਜਗ੍ਹਾ ਮਿਲੇ, ਕਿਉਂਕਿ ਮੁੰਡੇ ਹੈਗੇ ਭਾਜੀ ਬਾਹਰੋਂ ਸੇਵਾ ਪਾਉਣ ਨੂੰ ਵੀ ਤਿਆਰ ਆ। ਉਹ ਕਹਿੰਦੇ ਅਸੀਂ ਲੱਖ ਲੱਖ ਰੁਪਏ ਸੇਵਾ ਹੀ ਪਾ ਦਾਂਗੇ, ਪਰ ਸਾਡੇ ਕੋਲ ਮੌਜੂਦਾ ਕੋਈ ਜਗ੍ਹਾ ਨਹੀਂ ਜਿੱਥੇ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ।
ਤੇ ਵੈਟਰਨਰੀ ਹਸਪੀਟਲ 'ਚ ਨਹੀਂ ਇਹਨਾਂ ਨੂੰ ਲਿਜਾ ਸਕਦੇ?
ਭਾਜੀ ਗਊਸ਼ਾਲਾ ਵਾਲੇ ਨਹੀਂ ਰੱਖਦੇ, ਵੈਟਰਨਰੀ ਹਸਪੀਟਲ ਦਾ ਬਹੁਤ ਦੂਰ ਦੀ ਗੱਲ ਆ। ਗਊਸ਼ਾਲਾ ਵਾਲੇ ਵੀ ਵਪਾਰ ਕਰਦੇ, ਜਿਹੜੀ ਗਊ ਦੁੱਧ ਦਿੰਦੀ ਉਹ ਰੱਖਦੇ ਆ, ਦੂਈ ਛੱਡ ਦਿੰਦੇ ਭਾਜੀ।
ਅੱਛਾ, ਇਹ ਸਵਾਲ ਕਦੀ ਪੁੱਛਿਆ ਜਾ ਕੇ ਕਿ ਇਹ ਕੀ ਹੈ, ਮਾਤਾ ਨਹੀਂ ਹੈ?
ਗੱਲ ਤਾਂ ਭਾਜੀ ਉਹੀ ਆ, ਹੁਣ ਆਪਾਂ ਪੱਥਰ, ਹੁਣ ਆਪਾਂ ਮੰਦਰਾਂ 'ਚ ਵੀ ਤਾਂ ਜਲ ਚੜਾਉਂਦੇ ਆ ਨੰਦੀ ਬੈਲ ਨੂੰ, ਉਹ ਪੱਥਰ ਦਾ ਆ। ਕਈ ਅਸਲੀ ਨੰਦੀ ਜਿਹੜੇ ਸੜਕਾਂ ਤੇ ਰੁਲਦੇ ਪਏ, ਉਹਨਾਂ ਨੂੰ ਕੋਈ ਵੀ ਨਹੀਂ ਪੂਜਦਾ ਭਾਜੀ।
ਖਰੇ ਸਾਡਾ ਧਰਮ ਪਿੱਛੇ ਵੀ ਤਾਂ ਹੀ ਆ।
ਦੇਖੋ, ਅਸਲ 'ਚ ਗੱਲ ਹੈ ਕਿ ਕਈ ਜਿਹੜੇ ਮਾੜੀ ਸੋਚ ਵਾਲੇ ਬੰਦੇ ਆ, ਉਹ ਫਿਰ ਕੱਟ ਵੱਢ ਵੀ ਕਰਦੇ ਆ।
ਕਰਦੇ ਭਾਜੀ, ਆਪ ਕਰਵਾਉਂਦੇ ਆ ਭਾਜੀ, ਚਾਰ ਪੈਸੇ ਕਮਾਉਣ ਦੇ ਲਈ ਆਪ ਕਰਵਾਉਂਦੇ ਉਹ ਬੰਦੇ ਕੰਮ ਏਦਾਂ ਦੇ।
ਚਲੋ, ਆਪਣੇ ਇੱਕ ਵਾਰੀ ਜਿਹੜੇ ਦੋਸਤ ਇਹਨਾਂ ਨੂੰ ਇੰਟਰੋਡਿਊਸ ਕਰਾ ਦਿਓ। ਇਹ ਮੁੰਡੇ ਸਾਰੇ ਸੇਵਾ ਕਰਦੇ ਆ ਜੀ। ਰਾਤ ਵੇਲੇ ਵੀ ਇਹ ਜਿਹੜਾ ਰੇਡੀਅਮ ਪਾਉਂਦੇ, ਪਰ ਨਸ਼ੇੜੀ ਉਹ ਵੀ ਲਾਹ ਕੇ ਲੈ ਜਾਂਦੇ ਆ। ਇਹ ਸਾਰੇ ਨੌਜਵਾਨ ਕੋਈ ਮਿਡਲ ਕਲਾਸ, ਕੋਈ ਅਪਰ ਮਿਡਲ ਕਲਾਸ ਤੋਂ ਆ, ਕੋਈ ਅੰਬਾਨੀ ਦੇ ਰਿਸ਼ਤੇਦਾਰ ਨਹੀਂ ਆ, ਪਰ ਫਿਰ ਵੀ ਆਪਣੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਨਾ ਬੇਸਹਾਰਿਆਂ ਦੀ, ਬੇਜ਼ੁਬਾਨਾਂ ਦੀ। ਹੁਣ ਕੋਈ ਇਹਨਾਂ ਦੇ ਖਿਲਾਫ ਨਾ ਹੋ ਜਾਵੇ, ਹੁਣ ਕੋਈ ਇਹਨਾਂ ਨੂੰ ਚੰਗਾ ਮਾੜਾ ਨਾ ਕਹਿਣ ਲੱਗ ਪਵੇ। ਇਹ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ, ਆਪਣੇ ਵੱਲੋਂ ਪੂਰੀ ਵਾਹ ਲਾਉਂਦੇ। ਮੈਂ ਚਾਹੁੰਦਾ ਕਾਂਤੂ ਨੂੰ ਤਾਂ ਮੈਂ ਜਾਣਦਾ, ਬਾਕੀਆਂ ਨੇ ਇੱਕ ਵਾਰ ਇੰਟਰੋਡਿਊਸ ਕਰਾ ਦਿਓ।
ਕਾਕੂ ਭਾਜੀ। ਭਾਜੀ, ਇਹ ਸਾਡੇ ਕਾਕੂ ਭਾਜੀ ਨੇ, ਇਹ ਵੀ ਭਾਜੀ ਬਾਹਰੋਂ ਆਏ ਹੋਏ ਆ ਤੇ ਇਹਨਾਂ ਦਾ ਵੀ ਚਲੋ ਜਿੰਨਾ ਕੁ ਹੱਥ ਹੁੰਦਾ ਇਹ ਸੇਵਾ ਸਾਡੇ ਨਾਲ ਕਰਵਾ ਦਿੰਦੇ ਆ।
ਬਾਕੀ ਸਾਰੇ ਮੁੰਡੇ ਦੱਸ ਦਿਓ ਜਿਹੜੇ।
ਕਮਲ ਆ ਜਾ ਮੇਰਾ ਭਰਾ।
ਆ ਜਾਓ। ਦੇਖੋ, ਇਹ ਨੌਜਵਾਨ
ਜੱਸੇ
ਆਪਣੇ ਟੋਨੀ ਭਾਜੀ ਹੋ ਗਏ।
ਉਹ ਆਜੋ ਆਜੋ, ਅੱਗੇ ਨੂੰ ਆਓ ਮਾੜਾ।
ਇਹ ਨੌਜਵਾਨ ਸ਼ਲਾਘਾ ਦੇ ਪਾਤਰ ਹੈ। ਇਹ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ।
ਨਹੀਂ ਨਹੀਂ, ਸਹੀ ਗੱਲ।
ਇਹ ਨੌਜਵਾਨ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ, ਸ਼ਲਾਘਾ ਦੇ ਪਾਤਰ ਹੈ। ਇਹਨਾਂ ਦੇ ਅੰਦਰ ਹਮਦਰਦੀ ਜਾਗਦੀ ਹੈ ਇਹਨਾਂ ਬੇਸਹਾਰਿਆਂ ਨੂੰ ਦੇਖ ਕੇ, ਬੇਜ਼ੁਬਾਨਾਂ ਨੂੰ ਦੇਖ ਕੇ ਕਿ ਅਸੀਂ ਇਹਨਾਂ ਲਈ ਕੁਝ ਕਰੀਏ। ਜਿੱਦਾਂ ਇਹ ਸੋਚਦੇ ਆ, ਜਿੱਦਾਂ ਇਹਨਾਂ ਦੀ ਸੋਚ ਚੰਗੀ ਹੈ, ਜੇ ਸਰਕਾਰਾਂ ਵੀ ਇਹਨਾਂ ਦਰੁਸਤ ਸੋਚਣ ਕਿ ਭਾਈ ਤੁਸੀਂ ਇਹਨਾਂ ਦੇ ਨਾਮ ਤੇ ਟੈਕਸ ਬਟੋਰ ਦਿਓ, ਸੀਮੈਂਟ ਤੇ ਟੈਕਸ ਹੈ, ਗੱਡੀ ਨਵੀਂ ਖਰੀਦਣੀ ਟੈਕਸ ਹੈ, ਸ਼ਰਾਬ ਤੇ ਟੈਕਸ ਹੈ, ਹੋਰ ਪਤਾ ਨਹੀਂ ਕਿਹੜੀ ਕਿਹੜੀ ਚੀਜ਼ਾਂ ਤੇ cow cess ਲਿਆ ਜਾਂਦਾ।
ਸਭ ਪਾਸੇ ਟੈਕਸ ਆ ਭਾਜੀ।
ਇਹਨਾਂ ਦਾ ਪੈਸੇ ਇਹਨਾਂ ਤੇ ਲਾ ਦਿਓ। ਚੱਲ ਸਾਰੇ ਨਹੀਂ ਲੈਣੇ, 50% ਹੀ ਲਾ ਦਿਓ, ਠੀਕ ਹੈ ਨਾ? ਬੇਸਹਾਰਾ ਜਿਹੜੇ ਪਸ਼ੂ ਆ, ਉਹਨਾਂ ਲਈ ਵੀ ਗਊਸ਼ਾਲਾ ਹੋਣੀ ਚਾਹੀਦੀ ਹੈ।
ਬਹੁਤ ਗਲਤ ਗੱਲ ਆ ਭਾਜੀ, ਇਹ ਬਹੁਤ ਗਲਤ ਗੱਲ ਆ।
ਇਹ ਸਰਕਾਰਾਂ ਨੂੰ ਇਹ ਨੌਜਵਾਨ ਆਪਣੀਆਂ ਸੇਵਾਵਾਂ ਕੋਈ ਸੈਲਰੀ ਲੈ ਕੇ ਨਹੀਂ ਦਿੰਦੇ, ਆਪਣੇ ਪੈਸੇ ਖਰਚ ਕੇ ਆਪ ਸੇਵਾਵਾਂ ਦਿੰਦੇ ਆ ਤੇ ਸ਼ਲਾਘਾ ਦੇ ਪਾਤਰ ਹੈ, ਪਰ ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ।
ਪਰ ਹੈਰਾਨੀ ਦੀ ਗੱਲ ਭਾਜੀ ਇਹ ਜਿਹੜੇ ਹੁਣ ਆਪਣੇ ਚਲੋ ਵੀਰ ਕਈ ਡੇਅਰੀ ਫਾਰਮਾਂ ਵਾਲੇ ਵੀ ਆ, ਪਰ ਭਾਜੀ ਹੁਣ ਰੱਬ ਜਾਣੇ ਉਹ ਛੱਡਦੇ ਆ, ਜੇ ਅਸੀਂ ਉਹਨਾਂ ਨੂੰ ਪੁੱਛਦੇ ਉਹ ਕਹਿੰਦੇ ਕਿਸਾਨ ਛੱਡ ਦਿੰਦੇ ਆ, ਕਿਸਾਨਾਂ ਨੂੰ ਛੱਡਦੇ ਉਹ ਕਹਿੰਦੇ ਡੇਅਰੀ ਫਾਰਮ ਵਾਲੇ। ਕਿਹਨੂੰ ਕਿਹਨੂੰ ਰੋਕੀਏ ਭਾਜੀ?
ਕਈ ਗਊਸ਼ਾਲਾ ਵਾਲਿਆਂ ਦਾ ਵੀ ਨਾਂ ਲੈਂਦੇ ਨਾ ਕਿਸੇ ਵੇਲੇ।
ਹਾਂ, ਗਊਸ਼ਾਲਾ ਵਾਲਿਆਂ ਦਾ ਵੀ ਨਾਂ ਲੈਂਦੇ ਆ ਭਾਜੀ। ਮੈਂ ਤਾਂ ਕਹਿੰਦਾ ਜਿਹੜੇ ਟੈਗ ਨੰਬਰ ਹੈ ਨਾ, ਇਹਨਾਂ ਤੋਂ ਪਤਾ ਲੱਗਣਾ ਚਾਹੀਦਾ ਆ ਵੀ ਕਿਹਨੇ ਛੱਡਿਆ ਇਹ।
ਤੁਸੀਂ ਭਰਾ ਸਿਆਣੇ ਹੋ, ਰਲ ਕੇ ਰਣਨੀਤੀ ਬਣਾਉਨੇ ਆ, ਆਪਾਂ ਆਪ ਹੀ ਕੰਮ ਕਰ ਲੈਨੇ ਆ।
ਅਸੀਂ ਤਾਂ ਭਾਜੀ ਹੁਣ ਪੂਰੀ ਕੋਸ਼ਿਸ਼ ਕਰਦੇ
ਬਣਾਓ ਕੋਈ ਰਣਨੀਤੀ।
ਭਾਈ ਸਰਕਾਰਾਂ ਸਾਥ ਦੇਣ, ਸਰਕਾਰਾਂ ਸਾਥ ਦੇਣ, ਇਹਨਾਂ ਦਾ ਵੀ ਕਿਤੇ ਰਹਿਣ ਵਸੀਲਾ ਹੋਵੇ।
ਆ ਅਸੀਂ ਤਾਂ।
ਹੁਣ ਚੱਲ ਅਸੀਂ ਸੇਵਾ ਤਾਂ ਭਾਜੀ ਕਰ ਦਿੰਨੇ ਆ, ਬਟ ਇਹਨਾਂ ਨੂੰ ਹੁਣ ਇਸ ਵੇਲੇ ਅਸੀਂ ਕਿੱਥੇ ਛੱਡਿਆ ਜਾਵੇ ਜੀ? ਹੁਣ ਇਹਨੂੰ ਰਾਸਤੇ ਦਾ ਛੱਡ, ਹਾਂਜੀ ਹਾਂਜੀ, ਹੁਣ ਰਾਸਤੇ ਦਾ ਹੁਣ ਅਸੀਂ ਇਹਨੂੰ ਛੱਡ ਨਹੀਂ ਸਕਦੇ।
ਹੁਣ ਇਹਨੂੰ ਸੈਕਟਰੀਏਟ 'ਚ ਤਾਂ ਛੱਡ ਕੇ ਨਹੀਂ ਆ ਸਕਦੇ ਚੰਡੀਗੜ੍ਹ ਜਾ ਕੇ।
ਕੋਈ ਸਰਕਾਰਾਂ, ਕੋਈ ਡੀਲਰ ਲੀਡਰ ਸਾਡੇ ਨਾਲ ਖੜੇ, ਸਾਨੂੰ ਕੋਈ
ਹੁਣ ਇੱਕ ਤੁਕ ਬੰਦ ਹੁੰਦਾ
ਹੁਣ ਕਿਸੇ ਸਿਆਸਤਦਾਨ ਦੇ ਘਰ ਵੀ ਨਹੀਂ ਛੱਡ ਸਕਦੇ।
ਸਹਾਇਤਾ ਦੇ। ਹਾਂਜੀ ਹਾਂਜੀ, ਕੋਈ ਸਹਾਇਤਾ ਸਾਨੂੰ ਦਵੇ ਤਾਂ ਕਿ ਅਸੀਂ ਇਹਨਾਂ ਦਾ ਜਿਹੜੀ ਜਿੰਨਾ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਰਹਿਣ ਬਸੇਰਾ ਇਹਨਾਂ ਦਾ ਕਰੀਏ।
ਰਹਿਣ ਬਸੇਰਾ
ਹੁਣ ਵੋਟਾਂ ਆ ਜਾਣ ਭਾਜੀ, 50 ਰੁਪਏ ਦਾ ਬੋਰਾ ਭਰ ਕੇ ਲੈ ਜੂਗੇ ਵੀ ਗਊ ਸੇਵਾ ਕਰ ਰਹੇ ਆ, ਵੋਟਾਂ ਮੂਹਰੇ ਹਾਲ ਹੁੰਦੇ ਭਾਜੀ, ਉਸ ਤੋਂ ਬਾਅਦ
ਸਹੀ ਹੈ।
ਫਿਰ ਪੈਰੀ ਹੱਥ ਲਾ ਕੇ ਕਹਿੰਦੇ ਜਿਤਾ ਦੇਈ ਮੈਨੂੰ, ਇਹਦੇ ਵੀ ਲਾ ਲਓ।
ਕੋਈ ਨਹੀਂ ਪੁੱਛਦਾ। ਹਾਂ ਹਾਂ, ਪੂਰਾ ਪੂਰਾ ਭਾਜੀ, ਫੇਰ ਆਸ਼ੀਰਵਾਦ ਲਾਉਂਦੇ ਆ, ਫੇਰ ਜੀ ਫੇਰ ਗਊ ਮਾਤਾ ਆ ਇਹ, ਉੱਦਾਂ ਗਊ ਮਾਤਾ ਨਹੀਂ ਆ।
ਤੁਹਾਡੇ ਚੋਂ ਕੋਈ ਹੋਰ?
ਦੁਕਾਨ ਹੈ ਉਧਰ, ਟੈਕਸ ਦੀ ਦੁਕਾਨ ਹੈ, ਟੈਕਸ ਇਹਨਾਂ ਤੋਂ ਹੀ ਲੈਂਦਾ ਹੈ।
ਟੈਕਸ ਵਾਲੀ ਦੁਕਾਨ ਹੈ।
ਵਪਾਰ ਦਾ
ਵਪਾਰ ਹੈ ਜੀ, ਵਪਾਰ।
ਬਸ ਸਰਕਾਰਾਂ ਮੂਹਰੇ ਇਹੀ ਬੇਨਤੀ ਹੈਗੀ ਕਿ ਜਿਹੜੇ ਛੱਡਦੇ ਆ ਉਹਨਾਂ ਨੂੰ ਨੱਥ ਪਾਈ ਜਾਵੇ, ਤੇ ਜਿਹੜੇ ਰੋਡ ਤੇ ਜਾਂਦੇ ਐਡੀ ਤੇਜ਼ ਗੱਡੀਆਂ ਲੈ ਕੇ 150-150 ਸਪੀਡ ਤੇ, ਤੇ ਉਹ ਥੋੜਾ ਜਿਹਾ ਸੰਭਲ ਕੇ ਚਲਾਉਣ।
ਹਾਂਜੀ।
ਕਾਹਦੇ
ਤੇ ਇੱਥੋਂ ਘੱਟੋ ਘੱਟ ਮੇਰੇ ਹਿਸਾਬ ਨਾਲ 50 ਗੱਡੀਆਂ ਮੁਲਾਜ਼ਮਾਂ ਦੀ ਨਿਕਲੀਆਂ, ਵਿੱਚ ਕੋਈ 2-4 ਮੰਤਰੀਆਂ ਦੀ ਵੀ ਸੀਗੀ।
ਵਹੀਕਲ ਕਰਾਵਾਂ ਭਾਜੀ ਫੋਨ ਅੱਡੇ, ਵਹੀਕਲ ਕਰਾਵਾਂ ਫੋਨ ਅੱਡੇ ਭਾਜੀ।
ਸਾਰੇ ਦੇਖ ਕੇ ਨਿਕਲੇ ਆ, ਕੋਈ ਰੁਕਿਆ ਨਹੀਂ ਕਿਸੇ ਲਈ ਵੀ।
ਆ ਵੀ ਰਿਕਾਰਡ ਕਰਿਓ ਚੀਜ਼ ਆ, ਸਾਡੇ ਨਾਲ ਮੁੰਡੇ ਜੱਬੋਵਾਲ ਦੇ ਵੀ ਆ। ਇੱਕ ਮਹੀਨਾ ਹੋ ਗਿਆ ਸੀ ਭਾਜੀ ਗਊ ਦੇ ਬੱਚੇ ਛੱਡੇ ਹੋਇਆਂ ਨੂੰ। ਉਹ ਮੁੰਡੇ ਫੜਦੇ ਸੀ, ਫੜਦੇ ਸੀਗੇ, ਉਹ ਹੁਣ ਫੜ ਕੇ ਲੈ ਕੇ ਗਏ ਆਪਣੇ ਘਰ ਤੇ ਕਿਸੇ ਨੇ ਦੱਸਤਾ ਜਿਹੜੇ ਮੁਸਲਮਾਨ ਗੁੱਜਰ ਆ ਨਾ, ਉਹ ਹੁਣ ਵੀਰਾ ਬੋਲ ਰਿਹਾ, ਉਹਦੇ ਘਰ ਪਹੁੰਚ ਗਏ ਮੁੰਡੇ, ਉਹ ਮੁਸਲਮਾਨ ਗੁੱਜਰ ਜਿਹੜੇ ਵੀ ਕਹਿੰਦੇ ਸਾਡਾ ਬੱਚੂ ਆ।
ਕਾਹਦੇ ਲਈ?
ਭਾਜੀ ਵੀ ਛੱਡਿਓ ਕਾਹਤੇ, ਨਾ ਗਲਾਂ 'ਚ ਰੱਸਾ ਨਾ ਕੋਈ ਪਟਾ।
ਜਾਣ ਕੇ ਛੱਡ ਦਿੰਦੇ ਆ ਨਾ।
ਹੁਣ ਜਦ ਭਾਜੀ ਅਗਲੇ ਨੇ ਇੱਕ ਸੇਵਾ ਨੂੰ ਫੜ ਲਿਆ ਵੀ ਚੱਲ ਵੀ ਬਾਹਰ ਤੇ ਕਿਤੇ ਬਾਹਰ ਵੀ ਰੁਲਣੇ ਆ, ਅਗਲਾ ਘਰ ਲੈ ਗਿਆ ਆ। ਹੁਣ ਵੀਰ ਦੱਸ ਰਿਹਾ ਉਹਦੇ ਘਰ ਪਹੁੰਚ ਗਏ ਬੰਦੇ ਉਹ।
ਚਲੋ ਤਾਂ ਸਵਾਲ ਪੁੱਛਦੇ ਆ, ਚੱਲ ਕੇ ਸਵਾਲ ਪੁੱਛਦੇ ਆ।
ਭਾਜੀ ਵੀ ਤੁਹਾਡੇ ਘਰ ਆਈਏ ਅਸੀਂ, ਇਹ ਬੰਦੇ ਤੁਹਾਡੇ ਕੋਲ ਹੀ ਆ।
ਘਰ ਨੂੰ ਆਓ ਤੁਸੀਂ, ਇਹਨੂੰ PB-32 ਵਾਲੇ ਨੂੰ ਵੀ ਲੈ ਕੇ ਇੱਥੇ ਨੂੰ ਆ ਜਾਓ, ਮੈਂ ਇਹਨੂੰ ਪੈਸੇ ਦਊਂਗਾ।
ਭਾਜੀ ਆ ਜਾਓ ਫੇ, ਚਲੋ ਜੱਬੋਵਾਲ ਚੱਲੀਏ। ਭਾਜੀ ਆਣ ਲੱਗੇ ਫੇ ਤੁਹਾਡੇ ਵੱਲ ਨੂੰ ਅਸੀਂ ਆਣ ਲੱਗੇ ਆ।
ਆਜੋ ਆਜੋ ਭਾਜੀ, ਜੋ ਖਰਚਾ ਬਣੂਗਾ ਮੈਂ ਦਊਂਗਾ।
ਉਹ ਵੀਰ ਮੇਰਿਆ, ਅਸੀਂ ਅੱਜ ਤੇ ਹੀ ਖਬਰ ਦਾ 8000 ਖਬਰਾਂ ਕਰਦੀ ਆ, ਕਿਸੇ ਤੋਂ ਰੁਪਈਆ ਨਹੀਂ ਲਿਆ।
ਕੋਈ ਨਹੀਂ ਭਾਜੀ ਆਣ ਲੱਗੇ ਆਹ ਗੱਲ ਕਰੋ ਭਾਜੀ।
ਜਿਹੜੀ ਸੇਵਾ ਦੀ ਲੋੜ ਹੈ ਉਹ ਦੱਸੋ।
ਭਾਜੀ ਮੈਂ ਭਾਜੀ ਆਪਾਂ ਨਾ ਜਿੰਨੇ ਵੀ ਆਪਣੇ ਏਰੀਏ 'ਚ ਜਾਣੀ ਕਿ ਜੱਬੋਵਾਲ ਦੇ ਲੋਕਲ ਲੋਕਲ ਗਾਈਆਂ ਆਪਾਂ ਬੱਚੀਆਂ ਘੁੰਮਦੀਆਂ ਸੀ ਫੜ ਕੇ।
ਉਹ ਇੱਕ ਬੱਚਾ ਹੋਰ ਵੀ ਫੜਿਆ ਹੋਇਆ, ਉਹਦੇ ਵੀ ਕੀੜੇ ਪਏ।
ਕੋਈ ਗੱਲ ਨਹੀਂ ਬ੍ਰਦਰ, ਅਸੀਂ ਆਨੇ ਆ ਤੁਹਾਨੂੰ, ਤੁਸੀਂ ਇਕੱਲੇ ਨਹੀਂ, ਅਸੀਂ ਤੁਹਾਡੇ ਨਾਲ ਆ, ਟੈਨਸ਼ਨ ਨਾ ਲਓ।
ਠੀਕ ਆ ਭਾਜੀ, ਆ ਜਾਓ।
ਭਾਜੀ ਸਪੋਰਟ ਚ ਆ ਭਾਜੀ, ਟੈਨਸ਼ਨ ਨਾ ਲਓ।
ਚਲੋ ਇਹਦਾ ਹੁਣ ਗਊ ਦਾ ਕੀ ਕਰਨਾ ਦੱਸੋ। ਇੱਕ ਮੈਨੂੰ ਪਤਾ ਲੱਗਾ ਕਿ ਬਲਵਿੰਦਰ ਜੀ ਨੇ ਬਲਾਚੌਰ ਨਗਰ ਕੌਂਸਲ ਤੋਂ, ਉਹ ਕਹਿੰਦੇ ਗਊਆਂ ਨੂੰ ਰੱਖ ਲੈਂਦੇ ਆ, ਸੇਵਾ ਕਰਦੇ ਆ।
ਹਾਂਜੀ।
ਆਪਾਂ ਉਹਨਾਂ ਦਾ ਫੋਨ ਨੰਬਰ ਲੈ ਲੈਂਦੇ ਆ, ਜਿੱਦੇ ਲਾਈਵ ਖਤਮ ਹੁੰਦਾ, ਕਾਲ ਆ ਗਈ ਦੂਜੇ ਨੰਬਰ ਤੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਰਾਬਤਾ ਬਣਾਉਂਦੇ ਆ।
ਕਰਵਾਉਣਾ ਭਾਜੀ ਬਹੁਤ ਜ਼ਰੂਰੀ ਆ। ਬਸ ਇਹੀ ਲੋਕਾਂ ਮੂਹਰੇ ਅਪੀਲ ਆ ਭਾਜੀ ਸਾਡੀ ਤਾਂ।
ਇੱਕ ਨਸ਼ੇੜੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਰੇਡੀਅਮ ਪਾਉਂਦੇ ਭਾਈ, ਇਹਨਾਂ ਦਾ ਰੇਡੀਅਮ ਨਾ ਕੱਢਿਆ ਕਰੋ। ਤੁਸੀਂ ਪੂਰਾ ਸ਼ਹਿਰ ਨਹੀਂ ਛੱਡਦੇ। ਤੁਹਾਡੇ ਕੋਲ ਕੋਈ ਸੈਟੇਲਾਈਟ ਹੈ, ਨੈਟਵਰਕ ਸਿਸਟਮ, ਪਤਾ ਨਹੀਂ ਕਿਹੜਾ ਕਿਹੜਾ ਮੋਟਰਸਾਈਕਲ ਸੁਣਨਾ, ਉਹ ਚੱਕ ਕੇ ਲੈ ਜਾਂਦੇ ਆ। ਕਿਹਦੀਆਂ ਬਾਲੀਆਂ ਅਸਲੀ ਨਕਲੀ ਉਹ ਵੀ ਤੁਹਾਨੂੰ ਪਤਾ ਲੱਗ ਜਾਂਦਾ। ਇਹਨਾਂ ਨੂੰ ਬਖਸ਼ ਦਿਆ ਕਰੋ।
ਭਾਜੀ ਅਪੀਲ ਇਹੀ ਆ ਭਾਜੀ, 20 ਰੁਪਏ ਦਾ ਰੇਡੀਅਮ ਆ, ਉਹਨੂੰ ਵੇਚ ਕੇ ਤਾਂ ਤੁਹਾਡੀ ਕੂਲਿਪ ਦਾ ਪੱਤਾ ਵੀ ਨਹੀਂ ਆਣਾ ਮੇਰੇ ਵੀਰੋ। ਤੁਸੀਂ ਉੱਦਾਂ ਸਾਡੇ ਕੋਲ ਪੈਸੇ ਲੈ ਜਾਇਆ ਕਰੋ, ਜਿਹੜਾ ਸਾਡਾ ਮਾੜਾ ਮੋਟਾ ਟੁੱਕ ਟੁੱਟਦਾ, ਪਰ ਆਹ ਬੇਜਵਾਨਾਂ ਦੀ ਯਾਰ ਅਸੀਂ, ਕਿਉਂਕਿ ਭਾਜੀ ਇਹ ਡਰ ਕੇ ਪਵਾਉਂਦੇ ਵੀ ਹੈ ਨਹੀਂ, ਸਾਨੂੰ ਪਤਾ ਸੀ ਕਿੱਦਾਂ ਪਾਈਦੇ, ਬਹੁਤ ਔਖੇ ਪਵਾਉਂਦੇ ਆ।
ਫੇਰ ਉਹ ਲਾਉਣ ਵੇਲੇ ਕੁੱਟਦੇ ਵੀ ਹੋਣੇ ਨਾ।
ਉਹ ਲਾਹਣ ਵੇਲੇ ਪਤਾ ਨਹੀਂ ਕੀ ਕੁਛ ਮਾਰਦੇ ਕਈ ਭਾਜੀ, ਬੇਜਵਾਨ ਅੱਧਾ ਤੇ ਗਊਆਂ ਦੇ ਬੱਚੂ ਵੀ ਆ ਨਾ ਛੋਟੇ ਛੋਟੇ ਭਾਜੀ, ਲੋਕ ਕੀ ਮਾਰਦੇ, ਸੂਏ ਮਾਰੇ ਉਹ ਆ, ਉਹ ਅੱਡੇ ਅੱਡੇ ਜ਼ਖਮ ਆ ਭਾਜੀ, ਅੱਡੇ ਅੱਡੇ ਜ਼ਖਮ, ਉਹ ਅੱਡੇ ਅੱਡੇ ਸੁੰਡ ਆ।
ਇਹਦੇ ਜ਼ਖਮ ਬਹੁਤ ਹੈ
ਹੁਣ ਅਸੀਂ ਆਪਣੇ ਜੱਟਾਂ ਮਹੱਲੇ ਭਾਜੀ ਹੈਗੇ ਆਪਣੇ ਨਿੰਮਾ ਭਾਜੀ, ਉਹਨਾਂ ਦੇ ਅਸੀਂ ਉਹਨਾਂ ਨੇ ਆਪਣਾ
ਨਿਰਮਲ ਨਿੰਮਾ, ਉਹਨਾਂ ਦੇ ਇੱਕ ਬੱਚਾ ਛੱਡਿਆ ਹੋਇਆ ਆ, ਨਿਰਮਲ ਸਿੰਘ ਦੇ ਇੱਕ ਬੱਚਾ ਛੱਡਿਆ ਹੋਇਆ ਜੀ। ਉਹਨਾਂ ਦੇ ਕੀੜੇ ਪਏ, ਉਹ ਉਹਨਾਂ ਦੀ ਦਵਾਈ ਦੂਈ ਦਾ ਸਾਰਾ ਪ੍ਰਬੰਧ ਕੀਤਾ।
ਬੱਚੇ ਦੇ।
ਹਾਂਜੀ, ਸਾਰਾ ਕੁਝ ਸਿਸਟਮ ਉਹਦਾ ਪ੍ਰਬੰਧ ਕੀਤਾ।
ਸਾਰਾ ਸਿਸਟਮ ਚੱਲਦਾ ਭਾਜੀ ਉਹਨਾਂ ਦੇ।
ਤੇ ਬੰਦਾ ਹੁਣ ਕਿੰਨਾ ਉਹਨਾਂ ਕੋਲ ਵੀ 2-3 ਪਸ਼ੂ ਬੰਨਣ ਦੀ ਜਗ੍ਹਾ ਆ।
ਨਹੀਂ ਹੁਣ ਚਲੋ ਕਾਕੂ ਭਾਜੀ, ਹੁਣ ਇੱਕ ਗੱਲ ਦੱਸੋ, ਹੁਣ ਇਸ ਗਊ ਦਾ ਆਪਾਂ ਕੀ ਕਰਨਾ?
ਹਾਂਜੀ ਹਾਂਜੀ। ਇਹਦਾ ਦੇਖੋ, ਕੋਈ ਲੀਡਰ ਜਾਂ ਕੋਈ ਵੀ ਗਊ ਸੇਵਾ ਵਾਲਾ ਸਾਡੇ ਨਾਲ ਸੰਪਰਕ ਕਰੇ ਤੇ ਇਸ ਨੂੰ ਇੱਥੋਂ ਜਲਦੀ ਤੋਂ।
ਨਹੀਂ ਤੁਹਾਨੂੰ ਉਮੀਦ ਹੈ ਕੋਈ ਸਿਆਸਤਦਾਨ ਫੋਨ ਕਰੂਗਾ ਕਿ
ਭਾਜੀ ਮੈਂ ਕਹਿੰਦਾ ਆਪਣੇ
ਕੋਈ ਨਹੀਂ
ਮੇਰੇ ਘਰ ਛੱਡ?
ਹੁਣ Nawanshahr ਸ਼ਿਵ ਸੈਨਾ ਵਾਲੇ ਵੀ ਹੈਗੀ ਆ।
ਉਮੀਦ ਨਹੀਂ ਹੈਗੀ ਜੀ, ਕੋਈ ਵੀ ਕੋਈ ਨਹੀਂ ਉਮੀਦ ਹੈਗੀ ਜੀ।
ਹੁਣ ਅੱਡੀਆਂ ਅੱਡੀਆਂ ਸੈਨਾ ਆ ਭਾਜੀ ਬਣਾਈਆਂ, ਸ਼ਿਵ ਸੈਨਾ ਨਾਮ, ਸ਼ਿਵ ਸੈਨਾ ਬਣਾਈ ਹੋਈ ਹੈ, ਹਿੰਦੂਆਂ ਦੀ ਸੈਨਾ ਬਣਾਈ ਹੋਈ ਆ, ਹਨਾ।
ਕੋਈ ਉਮੀਦ ਨਹੀਂ ਹੈਗੀ ਕਿਸੇ ਲੀਡਰ ਦੀ, ਕੋਈ ਕਿਸੇ ਦਾ।
ਚਲੋ ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ, ਪਰ ਭਾਜੀ ਜਿਹੜੀ ਅਸਲੀ ਸੇਵਾ ਆ, ਸੈਨਾ ਦਾ ਜਿਹੜਾ ਕੰਮ ਆ, ਸੈਨਾ ਦਾ ਕੰਮ ਇਹੀ ਆ ਭਾਜੀ, ਰੱਖਿਆ ਦੇ ਕੰਮ ਹੁੰਦਾ ਸੈਨਾ ਦਾ, ਹੋਰ ਕੀ ਕੰਮ ਆ। ਹੁਣ ਅੱਧਾ ਦੀ ਰੱਖਿਆ ਕਰਾਉਣ, ਅਸੀਂ ਜੀ ਸੱਦ ਕੇ ਉਹਨਾਂ ਦੇ ਨਾਲ ਖੜਾਂਗੇ ਮੋਢੇ ਨਾਲ ਮੋਢਾ।
ਥੋੜੇ ਦਿਨ ਪਹਿਲਾਂ ਐਕਸੀਡੈਂਟ ਹੋਇਆ, ਅਸੀਂ ਉਹਨੂੰ ਵੀ ਦੱਬ ਕੇ ਆਏ ਜਾ ਕੇ ਬਈ ਦੇ ਕੋਲ ਜਾ ਕੇ, ਕੋਈ ਗੱਡੀ
ਬਹੁਤ ਬੁਰਾ ਹਾਲ।
ਜੀ।
ਮਾਰ ਗਿਆ ਸੀਗਾ।
ਇੱਕ ਮਿੰਟ ਮੈਨੂੰ, ਮੈਂ ਤੁਹਾਨੂੰ ਸਪੀਕਰ ਤੇ ਲਾਵਾਂ, ਗੱਲ ਕਰੂੰਗੇ ਤੁਸੀਂ? ਚਲੋ, ਉਹ ਡੈਡੀ ਦੀ ਕਾਲ ਹੈ, ਉਹ ਕਹਿੰਦੇ ਵੀ ਉਹਨਾਂ ਦਾ ਕੋਈ ਜਾਣਕਾਰ ਹੈ, ਪ੍ਰਬੰਧ ਹੋ ਜਾਊਗਾ।
ਨਾ ਠੀਕ ਹੈ, ਠੀਕ ਹੈ, ਵਧੀਆ ਵਧੀਆ ਗੱਲ ਹੈ।
ਜੀ ਦੱਸੋ, ਸਪੀਕਰ ਤੇ ਆ ਤੁਸੀਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਸੂਰੀ ਸਾਹਿਬ।
ਇੱਦਾਂ ਦਿਨੇਸ਼, ਮੈਂ ਬਲਵਿੰਦਰ ਨਾਲ ਗੱਲ ਕੀਤੀ ਆ, ਜਿਹੜੇ ਇੱਥੇ ਕਮੇਟੀ ਘਰ 'ਚ ਕੰਮ ਕਰਦੇ ਬਲਾਚੌਰ ਤੋਂ, ਉਹ ਇਹਨਾਂ ਚੀਜ਼ਾਂ ਦੀ ਸੇਵਾ ਕਰਦੇ।
nawanshahr
ਮੈਂ ਉਹਨਾਂ ਨੂੰ ਗੱਲ ਕੀਤੀ, ਉਹ ਕਹਿੰਦੇ ਅੰਕਲ ਜੀ ਹੋ ਜਾਊਗਾ, ਪਰ ਮੈਨੂੰ ਇਹ ਦੱਸੋ, ਸਥਿਤੀ ਦੱਸੋ ਕੀ ਆ ਉਹਦੀ, ਇਹ ਦੱਸੋ ਵੀ ਕੀ
ਫ੍ਰੈਕਚਰ ਹੈ ਲੱਤ 'ਚ,
ਲੱਤ ਫ੍ਰੈਕਚਰ ਆ।
ਲੱਤ ਦੇ ਫ੍ਰੈਕਚਰ ਆ?
ਲੱਤ 'ਚ ਫ੍ਰੈਕਚਰ ਹੈ।
ਉਹ ਕਹਿੰਦੇ ਜੇ ਲੱਤ ਦੇ ਫ੍ਰੈਕਚਰ ਆ, ਤੁਸੀਂ ਪਹਿਲਾਂ ਬਲਾਚੌਰ ਲੈ ਕੇ ਆਉਂਗੇ, ਫਿਰ ਲੁਧਿਆਣੇ ਜਾਣੀ, ਉਹਦਾ ਫਾਇਦਾ ਨਹੀਂ। ਆਪਾਂ ਇੱਥੋਂ ਨਵੇਂ ਸ਼ਹਿਰ ਤੋਂ ਸਿੱਧੀ ਲੁਧਿਆਣੇ ਭੇਜ ਦਿੰਦੇ ਆ।
ਤੇ ਨਹੀਂ, ਉਹ ਪ੍ਰਬੰਧ ਕੌਣ ਕਰੇਗਾ ਨਾ, ਉਹ ਸਾਰੀਆਂ ਗੱਲ ਤੋਂ।
ਉਹ ਕਰੂਗਾ, ਉਹ ਪ੍ਰਬੰਧ ਕਰੂਗੇ, ਕੁਝ ਫਾਈਨੈਂਸ਼ੀਅਲੀ ਹੈਲਪ ਕਰਨੀ ਪਊਗੀ ਤੇ ਪ੍ਰਬੰਧ ਉਹ ਕਰ ਦੂਗੇ, ਉਹ ਕਰਦੇ
ਭਾਜੀ ਕਰ ਦਾਂਗੇ ਹੈਲਪ ਭਾਜੀ, ਕਰ ਦਾਂਗੇ।
ਚਲੋ ਰਲ ਕੇ ਅਸੀਂ ਕਰ ਦਿੰਨੇ ਆ।
ਆ। ਉਹੀ ਗੱਲ ਆ, ਕੋਈ ਗੱਲ ਨਹੀਂ।
ਜੋ ਸੇਵਾ ਟੁੱਕ ਭਾਜੀ ਅਸੀਂ ਪਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਉਹ ਚਲੋ ਉਹਨਾਂ ਨੂੰ ਕਹੋ ਕਿ ਤੁਹਾਡੇ ਨਾਲ ਸੰਪਰਕ ਕਰਨਾ, ਅਸੀਂ ਮੌਕੇ ਤੇ ਹੀ ਆ।
ਤੁਸੀਂ ਹੈ ਕਿੱਥੇ ਐ ਸਭ, ਕਿੱਥੇ ਹੈ ਵਾਕਿਆ, ਕਿੱਥੇ ਹੈ ਇਹ?
ਅਸੀਂ ਜਿਹੜਾ ਬਾਈਪਾਸ ਹੈ ਪੁਲ ਦੇ ਉੱਤੇ, ਮਹਾਲ ਦੇ ਨਜ਼ਦੀਕ
ਮਹਾਲੋ ਦੇ ਬਾਈਪਾਸ ਦੇ ਉੱਤੇ ਆ। ਮੈਂ ਤੈਨੂੰ ਹੁਣੇ ਪੁੱਛ ਕੇ ਦੁਬਾਰਾ ਬਲਵਿੰਦਰ ਨਾਲ ਗੱਲ ਕਰਕੇ ਤੇ ਵਾਪਸ ਆਦਾ, ਹੋ ਜਾਊਗਾ ਪ੍ਰਬੰਧ, ਕੋਈ ਟੈਨਸ਼ਨ ਨਾ ਲਓ।
ਜੀ। ਚਲੋ ਠੀਕ ਹੈ, ਧੰਨਵਾਦ ਜੀ।
ਹਾਂ ਹਾਂ ਹਾਂ,
ਓਕੇ।
ਠੀਕ ਹੈ, ਇਹਦਾ ਪ੍ਰਬੰਧ ਹੋ ਜਾਊਗਾ। ਆਪਾਂ ਹੁਣ ਵੇਟ ਕਰਦੇ ਤੇ ਜਦੋਂ ਕਾਲ ਬੈਕ ਆਉਂਦੀ ਆ ਫਿਰ ਜੱਬੋਵਾਲ ਵੀ ਚੱਲਦੇ ਆ।
ਉਹ ਜ਼ਰੂਰੀ ਕੰਮ ਕਰਦੇ ਪਏ ਆ ਨਾਲੇ ਮੈਨੇਜਰ ਨੂੰ
ਬਹੁਤ ਬਹੁਤ ਧੰਨਵਾਦ ਤੁਹਾਡਾ ਸੂਰੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਸੂਰੀ ਸਾਹਿਬ ਜੀ, ਸਾਡੀ ਸਹਾਇਤਾ ਕਰਨ ਲਈ।
ਠੀਕ ਹੈ ਭਾਜੀ। ਕੋਈ
ਇੰਨਾ ਵਧੀਆ ਆਇਆ ਸੀਗਾ।
ਤੇ ਜੋ ਤੁਹਾਡਾ ਇਸ ਸੇਵਾ ਦੇ ਵਿੱਚ ਬਹੁਤ ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਤੁਸੀਂ ਸਾਡੀ ਬਹੁਤ ਬਹੁਤ ਜ਼ਿਆਦਾ ਹੈਲਪ ਕੀਤੀ ਆ, ਠੀਕ ਨਹੀਂ?
ਉਹ ਮੈਂ ਜ਼ਰੂਰੀ ਕੰਮ ਕਰਦਾ ਪਿਆ। ਭਾਜੀ ਇੱਕ ਫੋਨ ਤੇ ਨੱਠੇ ਆਏ ਭਾਜੀ, ਤੁਹਾਡਾ ਇਹੀ ਬਹੁਤ
ਆ ਨਾ ਬਹੁਤ ਬਹੁਤ
ਆਪਣੇ ਪੁਰਾਣੇ
ਧੰਨਵਾਦ ਆ।
ਇਹੀ ਬਹੁਤ।
ਦੋਸਤੋ ਇੰਨੀਆਂ ਤਾਰੀਫਾਂ ਸੁਣੋ,
ਅੱਛਾ
ਹਾਂਜੀ ਹਾਂਜੀ, ਨਾ ਨਾ, ਜਿਹੜੀ ਗੱਲ ਸਹੀ ਆ, ਜਿਹੜੀ ਗੱਲ ਸੱਚੀ ਆ, ਉਹ ਸੱਚੀ ਆ ਜੀ, ਠੀਕ ਨਹੀਂ?
15 ਸਾਲ ਬਾਅਦ ਮਿਲੇ ਹੋ। ਚਲੋ ਠੀਕ ਹੈ, ਚਲੋ ਆਪਾਂ ਇੱਥੇ ਵੇਟ ਕਰਦੇ ਹਾਂ ਉਹਨਾਂ ਦੀ ਕਾਲ ਜਦੋਂ ਤੱਕ ਆਉਂਦੀ ਆ, ਫਿਰ ਉਸ ਤੋਂ ਬਾਅਦ ਆਪਾਂ ਜੱਬੋਵਾਲ ਨਿਕਲਦੇ ਹਾਂ।
ਚਲੋ ਪ੍ਰਮਾਤਮਾ ਤੁਹਾਡੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਕੋਈ ਗੱਲ ਕਰਨੀ ਬ੍ਰਦਰ ਕਿਸੇ ਨੇ?
ਹਾਂਜੀ ਹਾਂਜੀ ਭਾਜੀ, ਨਹੀਂ ਨਹੀਂ ਬਸ।
ਚਲੋ ਬਹੁਤ ਸ਼ੁਕਰੀਆ। ਇਹਨਾਂ ਮੁੰਡਿਆਂ ਦੀ ਸ਼ਲਾਘਾ ਬਣਦੀ ਹੈ। ਕਰਨ ਤੁਹਾਡਾ ਕਾਕੂ,
ਕਾਕੂ, ਟੋਨੀ,
ਟੋਨੀ।
ਟੋਨੀ, ਭੁਪਿੰਦਰ ਜੀ, ਸੈਮ ਨਿਊਯਾਰਕ ਵਾਲਾ ਹੈ,
ਭੁਪਿੰਦਰ, ਸੈਮ, ਹਾਂ ਨਿਊਯਾਰਕ ਵਾਲਾ।
ਉਹ ਭਾਜੀ ਆਪਣੇ ਰੈਸਟੋਰੈਂਟ ਵਾਲੇ ਲਾਲਾ ਜੀ,
ਰੈਸਟੋਰੈਂਟ ਵਾਲੇ ਲਾਲਾ ਜੀ, ਉਹਨਾਂ ਤਿੰਨਾਂ ਦਾ ਦੱਸੋ।
ਉਹ ਭਾਜੀ ਮੁੰਡਾ ਜੱਸਾ ਬਾਹਰੋਂ ਆਇਆ ਆ।
ਤੇ ਉਹ ਮੁੰਡੇ ਹੈਗਾ ਜੀ ਜੱਸਾ, ਆ ਜੱਸਾ ਹੈ ਜੀ ਮੁੰਡਾ, ਇਹ ਪੁਰਤਗਾਲ ਤੋਂ ਆਇਆ ਹੋਇਆ ਜੀ।
ਜੱਸੇ ਓਏ,
ਤੇ ਇੱਕ ਮੁੰਡਾ ਨਾਲ ਉਹਦੇ ਕਮਲ ਆ ਜੀ, ਕਮਲ ਦੇ ਨਾਲ ਛਿੱਬੂ ਆ ਜੀ, ਛਿੱਬੂ ਆ ਜੀ।
ਕਮਲ, ਚਲੋ ਠੀਕ ਹੈ ਜੀ।
ਇਹ ਡੇਲੀ
ਇਹਨਾਂ ਸਾਰੇ
ਹੱਥਾਂ ਨੂੰ ਹੱਥ ਹੁੰਦੇ ਆ ਜੀ, ਹੱਥਾਂ ਨੂੰ ਹੱਥ ਆ ਭਾਜੀ, ਹੋਰ ਕੋਈ ਦਿਖਾਵੇ ਦੀ ਸੇਵਾ।
ਭਾਜੀ ਸੇਵਾ ਕਰਦੇ ਡੇਲੀ ਮੁੰਡੇ।
ਮੈਂ ਤੁਹਾਨੂੰ ਦੱਸਿਆ ਭਾਜੀ, ਸੇਵਾ ਵੀ ਅੱਜ ਕੱਲ੍ਹ ਨਾਂ ਦੀ ਆ।
ਜੀ।
ਜੇ ਆ ਤੁਹਾਨੂੰ ਮੈਂ ਹੁਣ ਸੱਚ ਦੱਸ ਦਵਾਂ, ਜਿੱਥੇ ਜਨਾਨੀਆਂ ਕੁੜੀਆਂ ਦੇਖ ਲੈਂਦੇ, ਮੁੰਡੇ ਵੀ ਮੰਡੀਰ ਉੱਥੇ ਤੁਰਦੀ ਆ ਜੀ ਸੇਵਾ। ਆਹ ਅਸਲੀ ਸੇਵਾ ਨੂੰ ਕੋਈ ਹੱਥ ਨਹੀਂ ਪਾਉਂਦਾ।
ਚਲੋ ਆਪਾਂ ਗਊ ਮਾਤਾ ਨੂੰ ਵੀ ਦੇਖੀਏ ਨਾ ਜੀ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ,
ਜੀ, ਕਿਉਂਕਿ ਕਰਜ਼ ਹੈ ਇੱਕ ਨਾ, ਕਿਉਂਕਿ ਚਾਰਾ ਦੇ ਕੇ ਦੁੱਧ ਮਿਲਦਾ, ਬਹੁਤੇ ਨੂੰ ਤਾਂ ਬਿਨਾਂ ਚਾਰਾ ਦਿੱਤੇ ਦੁੱਧ ਮਿਲਦਾ।
ਬਿਲਕੁਲ ਭਾਜੀ,
ਕਿਉਂਕਿ ਆਪਣੇ ਬੱਚੇ ਨੂੰ ਅਸੀਂ, ਗਊ ਦਾ ਜਿਹੜਾ ਆਪਣਾ ਬੱਚਾ ਆ, ਅਸੀਂ ਉਹਨੂੰ ਦੁੱਧ ਨਹੀਂ ਪੀਣ ਦਿੰਦੇ, ਹਨਾ।
ਸਹੀ ਗੱਲ ਆ ਭਾਜੀ। ਬਹੁਤ ਵੱਡਾ ਪਾਪ ਆ, ਮਹਾਪਾਪ। ਮੈਂ ਭਾਜੀ ਇੰਨੀ ਕੁ ਅਪੀਲ ਕਰਨਾ ਚਾਹੁੰਦਾ, ਜਿਹੜੇ ਵੀ ਤੁਹਾਡੇ ਥਰੂ ਸੂਤਰ ਦੇਖਦੇ ਆ ਨਾ, ਉਹ ਬਸ ਇਹਦਾ ਦਰਦ ਮਹਿਸੂਸ ਕਰ ਲੈਣਾ, ਦੇਖੋ ਲੰਗ ਮਾਰਦੀ ਪਈ ਆ, ਉਹਦਾ ਦਰਦ ਮਹਿਸੂਸ ਕਰ ਲੈਣਾ ਬਸ ਸਾਨੂੰ।
ਪਹੁੰਚ ਗਈ ਗੱਲ, ਪਹੁੰਚ ਗਈ ਬਲਵਿੰਦਰ ਜੀ ਤੱਕ, ਸ਼੍ਰੀ ਨਰੇਸ਼ ਸੂਰੀ ਉਹਨਾਂ ਨੇ ਗੱਲ ਪਹੁੰਚਾ ਦੇਣੀ ਆ। ਤਾਂ ਆਪਾਂ ਇਹਦਾ ਪ੍ਰਬੰਧ ਕਰਕੇ ਜਾਵਾਂਗੇ। ਆ ਤੁਸੀਂ ਅੱਖ ਦੇਖੋ, ਸੱਟ ਸੱਟ ਨੂੰ ਮਹਿਸੂਸ ਕਰਨਾ ਜਿਵੇਂ ਕਰਨ ਨੇ ਕਿਹਾ, ਤੇ ਰਲ ਮਿਲ ਕੇ ਇਹਨਾਂ ਦਾ ਵੀ ਸਾਥ ਦੇਣਾ ਕੋਸ਼ਿਸ਼ ਕਰਦੇ।
ਸੁੱਜੀ ਉਹ ਭਾਜੀ, ਰਗੜ ਹੋਈ ਹੋ, ਸਾਰੀ ਰਗੜ ਹੋਈ ਹੋ।
ਇਹ ਟਾਹਲੀ ਸਾਹਿਬ ਗੁਰਦੁਆਰਾ ਵਿਖੇ ਨੌਜਵਾਨ ਹੁੰਦੇ ਆ, ਸੇਵਾਦਾਰ ਆ। ਅਸੀਂ ਇਹਨਾਂ ਦੇ ਰਾਬਤੇ 'ਚ ਰਵਾਂਗੇ, ਤੁਸੀਂ ਵੀ ਇਹਨਾਂ ਦੇ ਰਾਬਤੇ 'ਚ ਰਹਿਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਗੱਲਬਾਤ ਅਸੀਂ ਕਰਕੇ ਜ਼ਰੂਰ ਜਿਹੜੀਆਂ ਬੇਸਹਾਰਾ ਗਊਆਂ ਨੇ ਆਪਣੇ ਜ਼ਿਲ੍ਹੇ ਅੰਦਰ, ਉਹਨਾਂ ਦਾ ਕੋਈ ਨਾ ਕੋਈ ਪੁਖਤਾ ਪ੍ਰਬੰਧ ਕਰੀਏ। ਬਹੁਤ ਬਹੁਤ ਸ਼ੁਕਰੀਆ।